ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਵੀਹ ਦਸੰਬਰ ਤੱਕ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਮੀਂਹ ਹਨੇਰ ਦੇ ਕਦੋਂ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਦੋਂ ਹਲਕੇ ਦਰਮਿਆਨਾ ਕਿਤੇ ਕਿਤੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੇ, ਕੋਹਰੇ ਦੀ ਕਦੋਂ ਜਿਹੜੀ ਸਥਿਤੀ ਬਣਦੀ ਦਿਖਾਈ ਦੇ ਰਹੀ, ਧੁੰਦਾਂ ਤੇ ਉਸ ਤੋਂ ਬਾਅਦ ਠੰਡ, ਕਾਕੜ ਕੜਾਕੇ ਠੰਡ ਕਦੋਂ ਪੈਣ ਦੇ ਆਸਾਰ ਰਹਿਣਗੇ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਚਾਰ ਪੰਜ ਦਸੰਬਰ ਤੱਕ ਮੌਸਮ ਲਗਭਗ ਠੀਕ ਠਾਕ ਹੈ ਤੇ ਉਸ ਤੋਂ ਪੰਜ ਛੇ ਯਾਨੀ ਕਿ ਛੇ ਦਾ ਪੰਜ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਰਾਤ ਦੇ ਕਰੀਬ ਉਸ ਤੋਂ ਛੇ ਤੋਂ ਲੈ ਕੇ ਸੱਤ ਅੱਠ ਨੌ ਦਸ ਦਸੰਬਰ ਦੇ ਦਰਮਿਆਨ ਹਲਕੀ ਤੇ ਕਿਤੇ ਕਿਤੇ ਸੰਘਣੀ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ। ਇੱਕ ਜਿਹੜਾ ਸਿਸਟਮ ਆ ਰਿਹਾ ਪਹਾੜਾਂ ਤੇ, ਆ ਪੱਛਮੀ ਸਿਸਟਮ ਪਹਾੜਾਂ ਤੇ ਕੁਝ ਆਪਾਂ ਗੱਲ ਕਰੀਏ ਖੇਤਰਾਂ ਵਿੱਚ ਜਿਹੜੀ ਹਲਕੇ ਦਰਮਿਆਨੇ ਬਰਫ਼ਬਾਰੀ ਹੋਣ ਦੀ ਸੰਭਾਵਨਾ, ਜਿਹੜੇ ਆ ਥੱਲੜੇ ਇਲਾਕੇ ਹੋ ਗਏ ਨੇ, ਹਿਮਾਚਲ ਦੇ ਹੋ ਗਏ ਜਾਂ ਜੰਮੂ ਕਸ਼ਮੀਰ ਦੇ ਹੋ ਗਏ, ਠੀਕ ਹੈ, ਇੱਥੇ ਜਿਹੜੇ ਹੋ ਸਕਦੇ ਹਲਕੇ ਦਰਮਿਆਨੇ ਛਰਾਟੇ ਤੇ ਉਚੇਰੀ ਪਹਾੜੀ ਇਲਾਕੇ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ, ਜਿਸ ਕਰਕੇ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਵਾਵਾਂ ਜਾਣੀ ਕਿ ਠੰਡੀਆਂ ਸ਼ੀਤ ਹਵਾਵਾਂ ਚੱਲਣਗੀਆਂ ਤੇ ਟੈਂਪਰੇਚਰ ਵਿੱਚ ਹੋ ਸਕਦਾ ਕਿ ਰਾਤ ਦੇ ਇੱਕ ਦੋ ਡਿਗਰੀ, ਦਿਨ ਦੇ ਵੇਲੇ ਜਿਹੜੀ ਧੁੱਪ ਮੱਧਮ ਜਿਹੀ ਰਹਿ ਸਕਦੀ ਹੈ, ਠੀਕ ਹੈ। ਆਪਾਂ ਗੱਲ ਕਰੀਏ ਜਾਂ ਛੇ ਸੱਤ ਦਰਮਿਆਨ, ਖਾਸ ਕਰ ਛੇ ਸੱਤ ਅੱਠ ਦਸੰਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ, ਪਰ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਟੈਂਪਰੇਚਰ ਵਿੱਚ ਗਿਰਾਵਟ ਆਉਣ ਦੇ ਆਸਾਰ ਨਹੀਂ, ਇੱਕ ਜਾਂ ਦੋ ਡਿਗਰੀ ਆ ਧੁੱਪ ਨਾ ਲੱਗਣ ਦੇ ਆਸਾਰ ਜਿਹੜੇ ਰਹਿਣਗੇ, ਜਿਸ ਕਰਕੇ ਟੈਂਪਰੇਚਰ ਠੀਕ ਹੈ ਇੱਕ ਦੋ ਡਿਗਰੀ ਥੱਲੇ ਆ ਸਕਦੇ ਨੇ, ਕੋਈ ਜ਼ਿਆਦਾ ਇਸ ਵਿੱਚ ਵਧਣ ਜਾਂ ਘਟਣ ਦੇ ਆਸਾਰ ਨਹੀਂ ਬਣਦੇ ਦਿਖਾਈ ਦੇ ਰਹੇ। ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਅਚਾਨਕ ਹੋ ਸਕਦਾ ਕਿ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਵਿੱਚ, ਕਹਿ ਸਕਦੇ ਪੰਜ ਤੋਂ ਦਸ ਪਰਸੈਂਟ ਖੇਤਰਾਂ ਵਿੱਚ ਛੇ ਜਾਂ ਸੱਤ ਦਸੰਬਰ ਨੂੰ, ਉਸ ਨੌ ਦਸ ਦਸੰਬਰ ਦੇ ਆਸ-ਪਾਸ ਠੀਕ ਇੱਕ ਅੱਧੀ ਵਾਰ ਨਿੱਕੀ ਮੋਟੀ ਕਾਰਵਾਈ ਉਸੇ ਦੀ ਕਣੀਆਂ ਜਾਂ ਹਲਕੇ ਛਰਾਟੇ ਦਰਜ ਕੀਤੇ ਜਾ ਸਕਦੇ। ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੇ ਉਸ ਤੋਂ ਬਾਅਦ ਦਸ ਤੋਂ ਲੈ ਕੇ ਚੌਦਾਂ ਪੰਦਰਾਂ ਦੇ ਦਰਮਿਆਨ ਜਾਂ ਤੇਰਾਂ ਦਸੰਬਰ ਤੱਕ ਮੌਸਮ ਠੀਕ ਠਾਕ ਹੈ। ਚੌਦਾਂ ਨੂੰ ਜਾਂ ਤੇਰਾਂ ਜਾਂ ਚੌਦਾਂ ਨੂੰ ਇੱਕ ਸਿਸਟਮ ਆ ਰਿਹਾ, ਪੱਛਮੀ ਸਿਸਟਮ, ਠੀਕ ਹੈ, ਜਿਹੜਾ ਸਿਸਟਮ ਦਰਮਿਆਨਾ ਸਿਸਟਮ ਜੋ ਵੀ ਹੁੰਦੇ ਆ, ਸੈਟੇਲਾਈਟ ਤਸਵੀਰਾਂ ਰਡਾਰ ਸਿਸਟਮ ਕਹਿ ਰਹੇ ਨੇ, ਠੀਕ ਹੈ। ਇੱਕ ਚੌਦਾਂ ਦੇ ਆਸ-ਪਾਸ ਉਸ ਚੌਦਾਂ ਤੋਂ ਲੈ ਕੇ ਪੰਦਰਾਂ ਸੋਲਾਂ ਸਤਾਰਾਂ ਦਸੰਬਰ ਦੇ ਦਰਮਿਆਨ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਠੀਕ ਹੈ, ਇਹਨਾਂ ਦੇ ਖੇਤਰਾਂ ਨੂੰ ਜਾਂ ਦਿੱਲੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ, ਜਿਸ ਕਰਕੇ ਹੋ ਸਕਦਾ ਕਿ ਇਹ ਜਿਹੜਾ ਸਿਸਟਮ ਠੀਕ ਠਾਕ ਹੈ, ਇਸ ਜਿਹੜੇ ਸਿਸਟਮ ਦੇ ਨਾਲ ਹਲਕੇ ਦਰਮਿਆਨੇ ਕਿਤੇ ਦਰਮਿਆਨੇ ਤੋਂ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ, ਤਾਂ ਹਨੇਰੀ ਚੱਲਣ ਦੀ ਸੰਭਾਵਨਾ ਰਹੇਗੀ, ਜਿਸ ਦੀ ਗਤੀ ਤੀਹ ਤੋਂ ਲੈ ਕੇ ਚਾਲੀ ਕਿਲੋ ਜਾਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਕੁਝ ਖੇਤਰਾਂ ਵਿੱਚ ਤੇਜ਼ ਹਨੇਰੀ ਝੱਖੜ ਚੱਲਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਨੇ। ਫਿਲਹਾਲ ਇਹ ਆਪਾਂ ਫੁੱਲ ਕਲੀਅਰ ਨਹੀਂ ਕਵਾਂਗੇ, ਠੀਕ ਹੈ, ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ, ਹੋ ਸਕਦਾ ਸਿਸਟਮ ਨਾ ਲੱਗੇ ਜਾਂ ਸਿਸਟਮ ਥੋੜ੍ਹੇ ਬਹੁਤ ਖੇਤਰਾਂ ਵਿੱਚ ਲੱਗੇ। ਤਾਂ ਫਿਲਹਾਲ ਹੁਣ ਤੇ ਜੋ ਵੀ ਸੈਟੇਲਾਈਟ ਰਡਾਰ ਸਿਸਟਮ ਠੀਕ ਠਾਕ ਯਾਨੀ ਕਿ ਦਰਮਿਆਨੇ ਲੈਵਲ ਦਾ ਸਿਸਟਮ ਹੈ ਤੇ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਤਾਂ ਜਿਸ ਕਰਕੇ ਜੇਕਰ ਜੇਕਰ ਸਿਸਟਮ ਲੱਗਦਾ, ਠੀਕ ਹੈ, ਤਾਂ ਟੈਂਪਰੇਚਰ ਵਿੱਚ ਗਿਰਾਵਟ ਕਾਫੀ ਜਿਹੜੀ ਵੇਖਣ ਨੂੰ ਮਿਲੇਗੀ, ਕਿਉਂਕਿ ਮੀਂਹ ਪੈਂਦਾ, ਠੀਕ ਹੈ, ਤਾਂ ਮੀਂਹ ਦੇ ਨਾਲ ਆ ਜਿਹੜੀ ਨਮੀ ਵਧੇਗੀ, ਨਮੀ ਵਧਣ ਦੇ ਨਾਲ, ਠੀਕ ਹੈ, ਧੁੰਦ ਜਿਹੜੀ ਆ ਪੈਣ ਦੇ ਆਸਾਰ ਰਹਿਣਗੇ ਤੇ ਕਾਫੀ ਜਿਹੜੀ ਸੰਘਣੀ ਧੁੰਦ ਆ ਵੇਖਣ ਨੂੰ ਮਿਲ ਸਕਦੀ। ਧੁੰਦ ਜੇ ਜੇਕਰ ਪੈਂਦੀ ਹੈ, ਠੀਕ ਹੈ, ਧੁੱਪ ਲੱਗਣ ਦੇ ਆਸਾਰ ਦੁਪਹਿਰ ਵੇਲੇ ਬਹੁਤ ਹੀ ਘੱਟ ਰਹਿਣਗੇ ਤੇ ਜਿਸ ਕਰਕੇ ਟੈਂਪਰੇਚਰ ਅਚਾਨਕ ਡਿੱਗਣਗੇ। ਕਈ ਖੇਤਰਾਂ ਵਿੱਚ ਆਪਾਂ ਕਹਿੰਦੇ ਸ਼ੀਤ ਲਹਿਰ ਜਿਹੜੀ ਚੱਲਣ ਦੀ ਸੰਭਾਵਨਾ, ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਹੈ ਦਿਨ ਦੇ ਟੈਂਪਰੇਚਰ ਤੇਰਾਂ ਚੌਦਾਂ ਡਿਗਰੀ ਜਾਂ ਇਸ ਤੋਂ ਥੱਲੇ ਆਏ ਨੂੰ ਸ਼ੀਤ ਲਹਿਰ ਮੰਨੀ ਜਾਂਦੀ। ਕਾਫੀ ਕੜਾਕੇ ਠੰਡ ਪੈਣ ਦੇ ਆਸਾਰ ਰਹਿਣਗੇ ਜੇਕਰ ਸਿਸਟਮ ਲੱਗਦਾ, ਠੀਕ ਹੈ। ਜੇਕਰ ਸਿਸਟਮ ਨਹੀਂ ਲੱਗਦਾ ਤਾਂ ਫਿਰ ਚਾਰ ਪੰਜ ਦਿਨ ਤੱਕ ਮੌਸਮ ਜਿਹੜਾ ਹੁਣ ਬਣਿਆ, ਠੀਕ ਹੈ, ਇਸ ਤਰ੍ਹਾਂ ਹੀ ਬਣੇ ਰਹਿਣ ਦੇ ਆਸਾਰ ਨੇ, ਯਾਨੀ ਕਿ ਦੁਪਹਿਰ ਵੇਲੇ ਤਿੱਖੀ ਧੁੱਪ, ਕੜਕਵੀਂ ਧੁੱਪ ਲੱਗਣ ਦੇ ਨਾਲ ਟੈਂਪਰੇਚਰ ਸਥਿਰ ਰਹਿਣਗੇ, ਕੋਈ ਜ਼ਿਆਦਾ ਇਸ ਵਿੱਚ ਗਿਰਾਵਟ ਜਾਂ ਵਧਣ ਦੇ ਆਸਾਰ ਨਹੀਂ ਰਹਿਣਗੇ। ਆ ਵੀਹ, ਇੱਕੀ ਜਾਂ ਬਾਈ, ਤੇਈ ਜਾਂ ਚੌਵੀ ਡਿਗਰੀ ਤੱਕ ਟੈਂਪਰੇਚਰ ਦਰਜ ਕੀਤੇ ਜਾਣਗੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਚੌਦਾਂ ਜਾਂ ਤੇਰਾਂ ਆਪਣੇ ਦਸੰਬਰ ਤੱਕ ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਟੈਂਪਰੇਚਰ ਦਿਨ ਤੇ ਰਾਤ ਦੇ ਇਸ ਤਰ੍ਹਾਂ ਹੀ ਸਥਿਰ ਰਹਿਣਗੇ। ਰਾਤ ਤੇ ਦਿਨ ਵੇਲੇ ਆ ਜਿਹੜੀ ਆ ਠੰਡ ਵਿੱਚ ਕਾਫੀ ਜਿਹੜਾ ਵਾਧਾ ਹੋਣ ਦੇ ਆਸਾਰ ਨੇ, ਯਾਨੀ ਕਿ ਜਿਵੇਂ ਜਿਵੇਂ ਅਗਰ ਦਸੰਬਰ ਦਾ ਦਿਨ ਆ ਬੀਤਣਗੇ, ਜਿਵੇਂ ਜਿਵੇਂ ਐਂਡ ਤੇ ਆਪਾਂ ਦਸੰਬਰ ਦੇ ਜਾਵਾਂਗੇ, ਠੰਡ ਵਿੱਚ ਕਾਫੀ ਵਾਧਾ ਹੋਵੇਗਾ। ਤਾਂ ਰਾਤ ਦੇ ਟੈਂਪਰੇਚਰ ਹੋ ਗਏ ਤਾਂ ਉਸ ਦਿਨ ਦੇ ਟੈਂਪਰੇਚਰ ਫਿਲਹਾਲ ਅਜੇ ਕੋਈ ਜ਼ਿਆਦਾ ਵਧਣ ਜਾਂ ਘਟਣ ਦੇ ਆਸਾਰ ਨਹੀਂ, ਇੱਥੇ ਹੀ ਸਥਿਰ ਰਹਿਣਗੇ, ਯਾਨੀ ਕਿ ਦੁਪਹਿਰ ਵੇਲੇ ਧੁੱਪ ਲੱਗਣ ਦੇ ਨਾਲ ਟੈਂਪਰੇਚਰ ਇੱਥੇ ਹੀ ਬਰਕਰਾਰ ਰਹਿਣਗੇ, ਕੋਈ ਜ਼ਿਆਦਾ ਇਸ ਦੇ ਘਟਣ ਜਾਂ ਵਧਣ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਜੇਕਰ ਸਿਸਟਮ ਲੱਗਦਾ ਹੈ, ਠੀਕ ਹੈ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਦੇ ਦਰਮਿਆਨ ਇੱਕ ਅੱਧੀ ਵਾਰ ਜੇਕਰ ਮੀਂਹ ਕਾਫੀ ਜਿਹੜਾ ਵਧੀਆ ਪੈ ਜਾਂਦਾ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਸੂਬਿਆਂ ਵਿੱਚ, ਤਾਂ ਕਾਫੀ ਜਿਹੜੀ ਠੰਡ ਵਿੱਚ ਵਾਧਾ ਹੋਵੇਗਾ, ਧੁੰਦ ਵਿੱਚ ਵੀ ਕਾਫੀ ਜਿਹੜਾ ਵਾਧਾ ਹੁੰਦੇ ਆਸਾਰ ਨੇ, ਠੀਕ ਹੈ। ਕਾਫੀ ਆਪਾਂ ਗੱਲ ਕਰੀਏ ਸੰਘਣੀ ਧੁੰਦ ਵੇਖਣ ਨੂੰ ਮਿਲੇਗੀ, ਟੈਂਪਰੇਚਰ ਵਿੱਚ ਵੀ ਅਚਾਨਕ ਜਿਹੜੇ ਗਿਰਾਵਟ ਵੇਖਣ ਨੂੰ ਮਿਲੇਗੀ। ਸ਼ੀਤ ਜਿਹੜੀਆਂ ਠੰਡੀਆਂ ਜਿਹੜੇ ਹਵਾਵਾਂ ਉੱਤਰ ਤੋਂ ਪਹਾੜ ਦੇ ਚੱਲਣਗੀਆਂ, ਜਿਸ ਕਰਕੇ ਸ਼ੀਤ ਲਹਿਰ ਚੱਲਣ ਦੀ ਸੰਭਾਵਨਾ ਰਹੇਗੀ। ਤਾਂ ਆਉਣ ਵਾਲੇ ਦਿਨਾਂ ਵਿੱਚ ਮੌਸਮ ਲਗਭਗ ਦਸ ਤੋਂ ਬਾਰਾਂ ਦਿਨ ਇਸ ਤਰ੍ਹਾਂ ਹੀ ਬਣਿਆ ਰਹੇਗਾ, ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।